ਮਛਲੀ ਜਦੋਂ ਤੱਕ ਪਾਣੀ ਵਿੱਚ ਹੈ, ਜਿਉਂਦੀ ਹੈ। ਉਹ ਪਾਣੀ ਦੇ ਵਿੱਚ ਤੈਰਦੀ ਨੂੰ ਵੇਖ ਕੇ ਕਈ ਵਾਰ ਖੁਸ਼ ਬੜਾ ਹੁੰਦੇ ਲੋਕ, ਇਹ ਕਿਵੇਂ ਖੇਡ ਖੇਡਦੀ ਹੈ। ਪਰ ਚੇਤੇ ਰੱਖਿਓ, ਉਹਦਾ ਜੀਵਨ ਹੈ ਪਾਣੀ। ਉਹਨੂੰ ਪਾਣੀ ਵਿੱਚ ਕੱਢ ਕੇ, ਉਹਨੂੰ ਪਾਣੀ ਵਿੱਚੋਂ ਬਾਹਰ ਲਿਆ ਕੇ ਕੋਈ ਆਖੇ ਤੈਨੂੰ ਪਾਣੀ ਤੋਂ ਵੱਧ ਕੀਮਤੀ ਕਿਸੇ ਚੀਜ਼ ਦੇ ਉੱਤੇ ਰੱਖ ਦਿੰਨੇ ਆ, ਤੈਨੂੰ ਸੋਨੇ ਹੀਰੇ ਮੋਤੀ ਜਵਾਹਰਾਂ ਦਾ ਉੱਪਰ ਰੱਖ ਦਿੰਨੇ ਆ। ਕੁਦਰਤ ਦਾ ਇਹ ਨਿਯਮ ਹੈ ਵੀ ਮਛਲੀ ਦਾ ਜੀਵਨ ਹੈ ਪਾਣੀ, ਉਹਨੇ ਉਹਦੇ ਤੋਂ ਬਿਨਾਂ ਜਿਉਂਦਿਆਂ ਨਹੀਂ ਰਹਿਣਾ। ਸਤਿਗੁਰੂ ਜੀ ਨੇ ਇਸੇ ਕਰਕੇ ਇਹ ਉਦਾਹਰਨਾਂ ਬਾਣੀ ਵਿੱਚ ਸਾਡੇ ਸਾਹਮਣੇ ਰੱਖੀਆਂ। ਸਿੱਖਾ, ਗੁਰਬਾਣੀ ਤੇਰਾ ਜੀਵਨ ਹੋਣਾ ਚਾਹੀਦਾ ਹੈ, ਹਿੱਸਾ ਹੋਵੇ ਤੇਰੇ ਜੀਵਨ ਦਾ ਬਾਣੀ। ਜਿਵੇਂ ਇਸ ਤਨ ਦੀਆਂ ਲੋੜਾਂ, ਜੋ ਕੁਝ ਵੀ ਦੁਨਿਆਵੀ ਹੈ, ਅਸੀਂ ਹਿੱਸਾ ਬਣਾ ਲਈਆਂ ਨੇ ਜੀਵਨ ਦਾ। ਭੁੱਖ ਇਸ ਸਰੀਰ ਨੂੰ ਲੱਗਦੀ ਹੈ, ਖੁਰਾਕ ਸਾਡੇ ਜੀਵਨ ਦਾ ਹਿੱਸਾ ਬਣ ਗਈ ਹੈ। ਹੁਣ ਆਪਣੇ ਆਪ ਰੋਜ਼ਾਨਾ ਗ੍ਰਹਿਣ ਕਰਦੇ ਆ, ਭੋਜਨ ਖਾਂਦੇ ਆ। ਅੰਦਰ ਪਿਆਸ ਲੱਗਦੀ ਹੈ, ਪਾਣੀ ਆਪਣੇ ਆਪ ਪੀਂਦੇ ਆ, ਹਿੱਸਾ ਹੈ। ਸਿੱਖਾ, ਬਾਣੀ ਇਸ ਤਰੀਕੇ ਦੇ ਨਾਲ ਤੇਰੇ ਜੀਵਨ ਦਾ ਹਿੱਸਾ ਹੋਣੀ ਚਾਹੀਦੀ ਹੈ। ਅੱਜ ਹਿੱਸਾ ਨਹੀਂ ਰਹੀ ਬਾਣੀ। ਅੱਜ ਹਿੱਸਾ ਸਾਨੂੰ ਲੱਗਦਾ ਵੀ ਅਸੀਂ ਕੇਵਲ ਇੱਕ ਅੱਧੀ ਵਾਰ ਮੱਥਾ ਟੇਕ ਲਾਂਗੇ, ਮਾਫ ਕਰਿਓ ਮੇਰੇ ਸ਼ਬਦ ਸਿੱਧੇ ਹੁੰਦੇ, ਅਸੀਂ ਸੋਚਦੇ ਵੀ ਇੱਕ ਅੱਧੀ ਵਾਰ ਮੱਥਾ ਟੇਕ ਲਿਆ ਤੇ ਗੱਲ ਮੁੱਕ ਗਈ। ਸਾਨੂੰ ਲੱਗਦਾ ਵੀ ਅਸੀਂ 10 ਰੁਪਏ ਦਾ ਹੁਣ ਚਾਹ ਡਾਏ ਆ ਨਾ, ਕਹਿ ਦਿੱਤਾ ਗੁਰੂ ਗ੍ਰੰਥ ਸਾਹਿਬ ਨੂੰ ਪਾਤਸ਼ਾਹ ਆ ਗਏ, ਅਸੀਂ ਬਸ ਇੱਥੇ ਖੇਡ ਖਤਮ ਹੈ, ਇਹਦੂੰ ਬਾਅਦ ਜੋ ਮਰਜ਼ੀ ਕਰਦੇ ਰਹੀਏ। ਨਹੀਂ ਭਾਈ, ਇਹ ਕਿਸੇ ਖਾਸ ਬੰਦੇ ਦੇ ਪੜ੍ਹਨ ਵਾਸਤੇ ਨਹੀਂ ਲਿਖੀ ਗਈ। ਕੋਈ ਦੋ ਚਾਰ ਬੰਦਿਆਂ ਨੂੰ ਇਹਦਾ ਹੱਕ ਨਹੀਂ ਦਿੱਤਾ ਗਿਆ ਵੀ ਉਹਨਾਂ ਨੇ ਪੜ੍ਹ ਲੈਣਾ, ਬਾਕੀਆਂ ਨੂੰ ਲੋੜ ਹੀ ਹੈ ਨਹੀਂ। ਨਹੀਂ ਭਾਈ, ਹਰ ਸਿੱਖ ਗੁਰਬਾਣੀ ਦਾ ਪਾਠ ਆਪ ਕਰੇ, ਹਰ ਸਿੱਖ ਪੜ੍ਹੇ ਬਾਣੀ, ਹਰ ਸਿੱਖ ਨੂੰ ਸਮਝ ਹੋਵੇ, ਪਤਾ ਹੋਵੇ ਗੁਰਬਾਣੀ ਵਿੱਚ ਲਿਖਿਆ ਕੀ ਹੈ, ਪਾਤਸ਼ਾਹ ਦੱਸਦੇ ਕੀ ਨੇ, ਸਮਝਾਉਂਦੇ ਕੀ ਨੇ।